ਚੱਲ ਲੈ, ਕਮਲ ਦਾ ਫੋਨ ਅੱਜ। ਹੈਲੋ।
ਹੈਲੋ ਮੰਮੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਤੂੰ?
ਮੰਮੀ ਜੀ, ਬਿਲਕੁਲ ਠੀਕ ਆ ਅਸੀਂ। ਮੰਮੀ ਜੀ, ਬਹੁਤ ਖੁਸ਼ੀ ਵਾਲੀ ਗੱਲ ਆ, ਜਿਹੜਾ ਅਸੀਂ ਪਲਾਟ ਕਹਿੰਦੇ ਸੀ ਵਾਹਵਾ ਟਾਈਮ ਤੋਂ, ਉਹ ਸਾਨੂੰ ਮਿਲ ਗਿਆ ਫਾਈਨਲੀ ਹੁਣ।
ਅੱਛਾ ਪੁੱਤ, ਚੱਲ ਬਾਹਲਾ ਵਧੀਆ ਹੋ ਗਿਆ। ਤੁਸੀਂ ਤਾਂ ਬਹੁਤ ਟਾਈਮ ਦੇ ਕਹਿੰਦੇ ਸੀ ਉਹ ਵਾਲਾ ਨਾਲ ਦਾ ਪਲਾਟ ਲੈਣ ਨੂੰ, ਚੱਲ ਵਧੀਆ ਹੋਇਆ ਜੇ ਮਿਲ ਗਿਆ ਤਾਂ ਤੁਹਾਨੂੰ। ਚੱਲ ਮੇਰੀ ਕੁੜੀ ਦੀ ਤਾਂ ਰੀਝ ਪੂਰੀ ਹੋ ਗਈ।
ਮੰਮੀ ਜੀ, ਰੀਝ ਤਾਂ ਸਾਡੀ ਪੂਰੀ ਹੋ ਗਈ, ਪਰ ਇੱਕ ਪ੍ਰੋਬਲਮ ਆ ਗਈ।
ਕਿਹੜੀ ਪ੍ਰੋਬਲਮ ਆ ਗਈ ਪੁੱਤ?
ਮੰਮੀ ਜੀ, ਸਾਡੇ ਨਾ ਪਲਾਟ ਦੇ ਵਿੱਚ ਲੱਖ ਕੁ ਰੁਪਈਆ ਘਟਦਾ ਵਾ, ਜੇ ਤੁਸੀਂ ਕਰ ਦੋ ਤਾਂ ਬਹੁਤ ਚੰਗੀ ਗੱਲ ਹੋਵੇ।
ਲੈ ਪੁੱਤ, ਇਹ ਕੋਈ ਕਹਿਣ ਦੀ ਗੱਲ ਆ? ਚੱਲ ਕੋਈ ਨਾ, ਮੈਂ ਤੇਰੇ ਵੀਰੇ ਨੂੰ ਕਹਿਨੀ ਆ ਤੇ ਲੱਖ ਰੁਪਏ ਤੈਨੂੰ ਪਾ ਦੂਗਾ। ਕੋਈ ਗੱਲ ਨਹੀਂ, ਕਹਿ ਦਿੰਨੀ ਆ ਉਹਨੂੰ, ਮੈਂ ਹੁਣੇ ਫੋਨ ਲਾ ਦਿੰਨੀ ਆ।
ਠੀਕ ਆ ਮੰਮੀ ਜੀ, ਓਕੇ ਬਾਏ।
ਹਾਂ ਹਾਂ ਠੀਕ ਆ ਪੁੱਤ, ਕੋਈ ਨਾ, ਮੈਂ ਹੁਣੇ ਲਾ ਦਿੰਨੀ ਆ ਫੋਨ। ਹਾਂ, ਮੁੰਡੇ ਨੂੰ ਫੋਨ ਲਾਦਾ, ਵਿਚਾਰੀ ਕੁੜੀ ਦੇ ਮਦਦ ਕਰ ਦੂਗਾ, ਪੈਸੇ ਪਾ ਦੂ। ਆਹੋ, ਦੁੱਖ ਦੇ ਸੁੱਖ ਦੇ ਬੰਦਾ ਕੰਮ ਆਉਂਦਾ, ਹੁਣ ਤਾਂ ਜਗੜੀ ਨੂੰ ਲੋੜ ਆ। ਹੈਲੋ, ਉਹ ਪੁੱਤ, ਉਹ ਆਪਣੀ ਕਮਲ ਦਾ ਫੋਨ ਆਇਆ ਸੀ ਅੱਜ ਮੈਨੂੰ, ਤੇ ਉਹਨਾਂ ਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਆ। ਤੂੰ ਐਂ ਕਰੀਂ, ਲੱਖ ਕੁ ਰੁਪਈਆ ਉਹਦੇ ਅਕਾਊਂਟ 'ਚ ਪਾ ਦੀ। ਹਾਂ ਠੀਕ ਆ, ਠੀਕ ਆ, ਹਾਂ ਹੁਣੇ ਪਾ ਦੀ। ਚੰਗਾ, ਚੱਲ।
ਐ ਮੰਮੀ ਜੀ, ਗੱਲ ਸੁਣੋ ਮੇਰੀ, ਕਮਲ ਦੀਦੀ ਹੁਣਾਂ ਦਾ ਵਾਕਈ ਹੱਥ ਤੰਗ ਆ?
ਨਾ ਇਹ ਕਿਹੜਾ ਸਵਾਲ ਪੁੱਛਦੀ ਆਂ ਤੂੰ ਮੈਨੂੰ?
ਲੈ ਹੁਣ ਤਾਂ ਹਜੇ ਕਮਲ ਦੀਦੀ ਵੀਰ ਜੀ ਹੁਣਾਂ ਨਾਲ ਜਾ ਕੇ ਘੁੰਮ ਕੇ ਆਏ ਆ। ਜੇ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਪਲਾਟ ਲੈਣਾ ਤਾਂ ਪੈਸੇ ਸਾਂਭ ਕੇ ਰੱਖ ਲੈਂਦੇ। ਥੋੜਾ ਟਾਈਮ ਪਹਿਲਾਂ ਤਾਂ ਹਜੇ ਉਹਨਾਂ ਨੇ ਘਰ ਦੀ ਮੁਰੰਮਤ ਵਾਸਤੇ ਆਪਣੇ ਤੋਂ ਪੈਸੇ ਲਏ ਸੀ, ਤੁਹਾਨੂੰ ਯਾਦ ਹੀ ਹੋਣਾ। ਫਿਰ ਇਹਦਾ ਮਤਲਬ ਤਾਂ ਇਹ ਹੋ ਗਿਆ, ਜਦੋਂ ਘੁੰਮਣ ਫਿਰਨ ਉਹਨਾਂ ਕੋਲੇ ਪੈਸੇ ਹੁੰਦੇ, ਜਦੋਂ ਲੋੜ ਹੁੰਦੀ ਉਹ ਆਪਣੇ ਤੋਂ ਮੰਗਣ ਆ ਜਾਂਦੇ ਆ।
ਨਾ ਤੇਰਾ ਕੀ ਮਤਲਬ ਹੈ? ਮੇਰੇ ਪੈਸੇ ਆ, ਜਿਹੜਾ ਕੁਛ ਮੈਂ ਮਰਜ਼ੀ ਕਰਾਂ।
ਮੰਮੀ, ਤਕਲੀਫ ਤਾਂ ਮੈਨੂੰ ਕਾਹਦੀ ਆ, ਮੈਂ ਤਾਂ ਊਂ ਗੱਲ ਕਰਦੀ ਆ ਵੀ ਸੂਟ ਤਾਂ ਪੰਜ ਪੰਜ ਹਜ਼ਾਰ ਤੋਂ ਥੱਲੇ ਪਾਉਂਦੀ ਨਹੀਂ, ਫਿਰ ਤਾਂ ਮੈਚਿੰਗ ਕਰਕੇ ਪਰਸ ਵੀ ਨਾਲ ਦਾ ਚੱਕਦੀ, ਜੁੱਤੀ ਵੀ ਨਾਲ ਮੈਚਿੰਗ ਕਰਕੇ ਪਾਉਂਦੀ ਆ, ਦੂਜੇ ਤੀਜੇ ਦਿਨ ਸ਼ਾਪਿੰਗ ਨੂੰ ਤੁਰੀ ਰਹਿੰਦੀ ਆ। ਤਾਂ ਉਹਨੂੰ ਉਦੋਂ ਨਹੀਂ ਪਤਾ ਹੁੰਦਾ ਵੀ ਜੇ ਸਾਨੂੰ ਲੋੜ ਆ ਤਾਂ ਉਹ ਸਾਂਭ ਕੇ ਰੱਖ ਲਏ ਪੈਸੇ, ਲੋੜ ਵੇਲੇ ਆਪਣੇ ਕੋਲ ਮੰਗਣ ਆ ਜਾਂਦੇ ਆ।
ਨਾ ਤੈਨੂੰ ਇਹ ਗੱਲਾਂ ਭੁੱਲ ਗਈ ਤੂੰ? ਮੈਂ ਬੈਠੀ ਆ, ਸਾਰਾ ਕੁਛ ਮੇਰੇ ਨਾਂ ਤੇ ਆ ਹੈ, ਜਿਹੜਾ ਕੁਛ ਮੈਂ ਮਰਜ਼ੀ ਦੇਵਾਂ ਆਪਦੀ ਕੁੜੀ ਨੂੰ। ਤੂੰ ਕੌਣ ਹੁੰਨੀ ਆ ਮੈਨੂੰ ਕਹਿਣ ਵਾਲੀ ਹੈ? ਤੇ ਇਹਦੇ ਇਸ ਘਰ ਦੇ ਵਿੱਚ ਮੇਰੀ ਕੁੜੀ ਦਾ ਮੁੰਡੇ ਦੇ ਬਰਾਬਰ ਦਾ ਹੱਕ ਆ, ਜਿਹੜਾ ਕੁਛ ਮੈਂ ਮਰਜ਼ੀ ਕਰਾਂ। ਜਾ ਨੀ ਬਾਈ, ਗੱਲਾਂ ਨਾ ਕਰ, ਜਾ ਕੇ ਚਾਹ ਪਾਣੀ ਬਣਾ ਕੇ ਲਿਆ ਮੇਰੇ ਵਾਸਤੇ।
ਚੱਲ ਠੀਕ ਆ, ਮੈਂ ਚਾਹ ਤਾਂ ਬਣਾ ਲਿਆਉਂਦੀ ਆ, ਕੋਈ ਨਹੀਂ।
ਕਰਦੀ ਆ ਗੱਲਾਂ ਇਹ। ਇਹ ਕੁੜੀ, ਮੇਰੀ ਗੱਲ ਸੁਣ।
ਹਾਂਜੀ।
ਤੇ ਕੜੀ ਵਧੀਆ ਜੀ ਬਣਾਈ ਹੁਣ।
ਹਾਂ ਹਾਂ, ਕੋਈ ਨਾ ਮੰਮੀ, ਵਧੀਆ ਬਣਾਉਂਗੀ।
ਹਾਂ।
ਮੰਮੀ।
ਲੈ ਪੁੱਤ, ਤੂੰ ਆ ਗਈ?
ਹੋਰ?
ਹਾਂ, ਠੀਕ ਆ ਹੁਣ?
ਹਾਂ ਹਾਂ, ਪੂਰੀ ਵਧੀਆ।
ਠੀਕ ਆ, ਚੱਲ ਵਧੀਆ। ਹੋਰ ਜਵਾਕ ਜੂਕ ਠੀਕ ਸੀ?
ਹਾਂ, ਸਾਰੇ ਠੀਕ ਸੀ। ਤੂੰ ਦੱਸ? ਮੈਨੂੰ ਤਾਂ ਤੇਰੀ ਬਾਹਲੀ ਯਾਦ ਆਈ ਜਾਂਦੀ ਸੀਗੀ। ਮੈਂ ਕਿਹਾ ਮੈਂ ਅੱਜ ਮੰਮੀ ਕੋਲੇ ਪੂਰਾ ਦਿਨ ਲਾ ਕੇ ਆਉਣਾ।
ਲੈ ਤੂੰ ਟਾਈਮ ਤੇ ਆਈ ਆ, ਅੱਜ ਤਾਂ ਅਸੀਂ ਕੜੀ ਬਣਾਉਣ ਲੱਗੇ ਆ।
ਸੱਚੀ ਮੰਮੀ? ਹੋਰ ਭਾਬੀ ਕਿਵੇਂ ਆ?
ਵਧੀਆ ਵਧੀਆ, ਤੂੰ ਸੁਣਾ ਕਮਲ, ਕੀ ਹਾਲ ਚਾਲ?
ਹਾਂ ਹਾਂ, ਵਧੀਆ ਵਧੀਆ।
ਚੱਲ ਨੀ ਕੁੜੀਏ, ਜਾ ਕੇ ਚਾਹ ਚੂ ਬਣਾ ਲਿਆ।
ਹਾਂਜੀ, ਬਣਾਉਣੀ ਮੈਂ।
ਚੱਲ ਉਹ ਤਾਂ ਗਈ ਚਾਹ ਬਣਾਉਣ, ਤੇ ਹੁਣ ਇਹ ਦੱਸ, ਤੇਰੇ ਜਵਾਕ ਵਧੀਆ ਸਕੂਲ ਸਕਾਲ ਤੁਰੇ ਜਾਂਦੇ ਆ?
ਹਾਂ ਹਾਂ ਹਾਂ, ਵਧੀਆ ਜਾਈ ਜਾਂਦੇ ਆ।
ਨਹੀਂ ਨਾਲ ਲਿਆਉਂਦੀ ਉਹਨਾਂ ਨੂੰ ਵੀ।
ਲੈ ਮੰਮੀ, ਜੇ ਉਹਨਾਂ ਨੂੰ ਮੈਂ ਸ਼- ਨਾਲ ਲਿਆਉਂਦੀ, ਉਹਨਾਂ ਨੇ ਜਲਦੀ ਜਾਣ ਦੀ ਜਿੱਦ ਕਰੀ ਜਾਣੀ ਸੀ। ਮੈਂ ਤਾਂ ਪੂਰਾ ਦਿਨ ਰਹਿਣਾ ਸੀ, ਤਾਂ ਕਰਕੇ ਨਹੀਂ ਮੈਂ ਲੈ ਕੇ ਆਈ ਉਹਨਾਂ ਨੂੰ।
ਹਾਂ ਚੱਲ ਕੋਈ ਨਾ, ਚੱਲ ਵਧੀਆ, ਬਹੁਤ ਟਾਈਮ ਬਾਅਦ ਆਈ ਆ ਤੂੰ।
ਹਾਂ, ਐਂ ਕਰਦੀ ਆ, ਮੈਂ ਭਾਬੀ ਕੋਲ ਜਾ ਕੇ ਆਉਂਦੀ ਹਾਂ ਰਸੋਈ ਦੇ ਵਿੱਚ।
ਹਾਂ ਹਾਂ, ਕੋਈ ਨਾ, ਮਿਲਿਆ।
ਹਾਂ। ਹੋਰ ਭਾਬੀ ਜੀ, ਕੀ ਹਾਲ ਆ ਤੁਹਾਡਾ?
ਵਧੀਆ ਵਧੀਆ, ਤੂੰ?
ਮੈਨੂੰ ਤਾਂ ਤੁਹਾਡੀ ਬਾਹਲੀ ਓ ਯਾਦ ਆਈ ਜਾਂਦੀ ਸੀਗੀ।
ਅੱਛਾ।
ਮੈਂ ਕਿਹਾ ਮੈਂ ਤਾਂ ਜਾ ਕੇ ਮਿਲ ਕੇ ਆਉਂਦੀ। ਭਾਬੀ, ਤੁਸੀਂ ਤਾਂ ਮੇਰੇ ਕੋਲ ਆਉਂਦੇ ਹੀ ਨਹੀਂ, ਤੁਸੀਂ ਤਾਂ ਮੈਨੂੰ ਜਮਾਂ ਯਾਦ ਨਹੀਂ ਕਰਦੇ। ਤੁਹਾਨੂੰ ਤਾਂ ਐਵੇਂ ਨਹੀਂ ਹੈਗਾ ਵੀ ਗੇੜਾ ਹੀ ਮਾਰਿਆ ਇਹ ਕੁੜੀ ਕੋਲੇ।
ਨਹੀਂ ਨਹੀਂ, ਮਾਰਾਂਗੇ ਕਮਲ, ਕੋਈ ਨਾ ਗੇੜਾ ਆਵਾਂਗੇ ਅਸੀਂ।
ਚੱਲ ਪੱਕਾ ਆਇਓ ਅਗਲੀ ਵਾਰੀ।
ਹਾਂ ਹਾਂ, ਕੋਈ ਨਾ ਕੋਈ ਨਾ, ਆਵਾਂਗੇ।
ਹਾਂ, ਆਹ ਨਾ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਈ ਸੀਗੀ, ਦੇਖ ਲਿਓ ਜੇ ਤੁਹਾਨੂੰ ਵਧੀਆ ਲੱਗਿਆ।
ਅੱਛਾ। ਅੱਛਾ।
ਚਲੋ ਠੀਕ ਆ। ਐਂ ਕਰੋ ਭਾਬੀ, ਕੀ ਬਣਾਉਣੇ? ਚਾਹ ਬਣਾਉਣੇ?
ਚਾਹ, ਹਾਂ।
ਨਹੀਂ, ਐਂ ਕਰੋ, ਥੋੜੇ ਜਿਹੇ ਪਕੌੜੇ ਬਣਾ ਲਵਾਂਗੇ।
ਹਾਂ, ਚਲ ਕੋਈ ਨਾ, ਮੈਂ ਬਣਾ ਦਿੰਦੀ ਹਾਂ।
ਚਲ ਠੀਕ ਆ।
ਚੰਗਾ।
ਹੋਰ ਮੰਮੀ?
ਹੋਰ ਪੁੱਤ ਬਸ ਠੀਕ ਆ, ਤੂੰ ਸੁਣਾ।
ਮੰਮੀ, ਮੈਂ ਨਾ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ।
ਹਾਂ। ਕਿਹੜੀ ਗੱਲ?
ਪਰ ਇੱਥੇ ਨਹੀਂ, ਕਿਤੇ ਹੋਰ ਚੱਲਦੇ ਆ।
ਹਾਂ ਫਿਰ ਚੱਲ ਆਪਾਂ ਉੱਥੇ ਬਾਹਰ ਬਹਿ ਕੇ ਗੱਲ ਕਰ ਲੈਂਦੇ ਆ।
ਹੋਰ ਚੱਲ ਠੀਕ ਆ।
ਇਹ ਕਿੱਧਰ ਨੂੰ ਤੁਰੀਆਂ ਜਾਂਦੀਆਂ? ਇਹੋ ਜਿਹਾ ਕਿਹੜਾ ਕੰਮ ਪੈ ਗਿਆ ਨੂੰ ਇਹਨੀ ਮੰਮੀ ਨੂੰ ਪਰੇ ਨੂੰ ਘੜੀਸੀ ਜਾਂਦੀ ਹੈ। ਦੇਖਦੀ ਹਾਂ ਜਾ ਕੇ।
ਛੇਤੀ ਆ ਜਾ ਤੂੰ।
ਚੱਲ ਪੁੱਤ ਚੱਲ, ਐ ਜੀ ਕਿਹੜੀ ਗੱਲ ਆ ਦੱਸ।
ਆ ਜਾ, ਮੈਂ ਤੈਨੂੰ ਦੱਸਦੀ ਆ।
ਅੰਦਰ ਬਹਿ ਕੇ ਦੱਸ ਦਿੰਦੀ ਮੈਨੂੰ।
ਉੱਥੇ ਭਾਬੀ ਸੀ, ਜੇ ਸੁਣ ਲੈਂਦੀ ਫੇਰ। ਮੰਮੀ, ਇੱਕ ਖੁਸ਼ਖਬਰੀ ਵਾਲੀ ਗੱਲ ਆ।
ਕਿਹੜੀ ਆ ਪੁੱਤ?
ਇਹਨਾਂ ਦਾ ਨਾ ਫੋਰਨ ਦਾ ਬਣ ਗਿਆ।
ਲੈ ਫਿਰ ਤਾਂ ਬਾਹਲੀ ਵਧੀਆ ਗੱਲ ਹੋ ਗਈ।
ਹੋਰ ਕੀ ਮੰਮੀ, ਤੁਹਾਨੂੰ ਪਤਾ ਵਾ ਸਾਡੀ ਜ਼ਿੰਦਗੀ ਵਿੱਚ ਕਿੰਨੀਆਂ ਪਰੇਸ਼ਾਨੀਆਂ, ਇਹਦੇ ਨਾਲ ਸਾਡੀਆਂ ਸਾਰੀਆਂ ਤਕਲੀਫਾਂ ਦੂਰ ਹੋ ਜਾਣੀਆਂ ਨੇ।
ਅੱਛਾ, ਇਹ ਚੱਲ ਫਿਰ ਤਾਂ ਬਾਹਲਾ ਵਧੀਆ।
ਹੋਰ ਕੀ, ਨਾਲੇ ਤੁਹਾਨੂੰ ਪਤਾ ਵਾ ਕਿੰਨੇ ਉਤਰਾਵ ਚੜਾਵ ਸਾਡੀ ਜ਼ਿੰਦਗੀ ਦੇ ਵਿੱਚ ਹਨਾ।
ਹਾਂ ਹਾਂ, ਇਹ ਤਾਂ ਹੈਗਾ ਪੁੱਤ, ਹਾਂ।
ਇਹ ਤਾਂ ਹੈਗਾ, ਹੁਣ ਇਹਨਾਂ ਦਾ ਫੋਰਨ ਦਾ ਬਣ ਜੂਗਾ, ਸਾਰਾ ਕੁਝ ਵਧੀਆ ਹੋ ਜਾਣਾ ਵਾ।
ਹਾਂ ਹਾਂ, ਇਹ ਤਾਂ ਬਾਹਲਾ ਵਧੀਆ ਹੋ ਗਿਆ।
ਪਰ ਮੰਮੀ, ਇੱਕ ਇੱਕ ਪ੍ਰੋਬਲਮ ਆ ਗਈ ਆ।
ਕਿਹੜੀ?
ਮੰਮੀ ਨਾ ਇਹਦੇ ਫੋਰਨ ਜਾਣ ਦੇ ਲਈ ਅੱਠ ਲੱਖ ਰੁਪਏ ਦੀ ਲੋੜ ਆ।
ਅੱਠ ਲੱਖ ਦੀ?
ਹੋਰ ਕੀ ਮੰਮੀ,
ਇਹ ਹੁਣ ਬਸ ਤੁਸੀਂ ਹੀ ਕਰ ਸਕਦੇ ਆ, ਮੈਂ ਤਾਂ ਹੁਣ ਕੀ ਤੋਂ ਮੰਗਣੇ ਆ।
ਪੁੱਤ, ਗੱਲ ਤਾਂ ਹੈਗੀ ਆ, ਚੱਲ ਵਧੀਆ ਹੁੰਦਾ ਜਿਹੜਾ ਤੁਸੀਂ ਕਰ ਲਿਆ, ਤੇ ਜੇ ਲੱਖ ਦੋ ਲੱਖ ਦੀ ਹੁੰਦੀ ਤਾਂ ਮੈਂ ਕਰ ਦਿੰਦੀ, ਪਰ ਇੰਨੇ ਪੈਸੇ।
ਮੰਮੀ, ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਕਰਕੇ ਦਿਓ, ਕਿਉਂਕਿ ਤੁਹਾਨੂੰ ਪਤਾ ਵਾ ਮੈਂ ਆਪਦੇ ਸਹੁਰਿਆਂ ਦੇ ਵਿੱਚ ਤਾਂ ਬਾਹਲਾ ਵਰਤਦੀ ਨਹੀਂ ਹੈਗੀ। ਅਸੀਂ ਤਾਂ ਸ਼ੁਰੂ ਤੋਂ ਅਲੱਗ ਰਹਿੰਦੇ ਆ। ਇਹ ਤਾਂ ਬਸ ਹੁਣ ਤੁਸੀਂ ਹੀ ਕਰ ਸਕਦੇ ਹੋ। ਮੈਨੂੰ ਜਿਵੇਂ ਮਰਜ਼ੀ ਵੀਰੇ ਨਾਲ ਗੱਲ ਕਰਕੇ ਅੱਠ ਲੱਖ ਰੁਪਈਆ ਦਾ ਇੰਤਜ਼ਾਮ ਕਰਕੇ ਦਿਓ।
ਲੈ ਪੁੱਤ, ਇਹ ਤਾਂ ਫਿਰ ਔਖਾ ਹੋ ਜਾਣਾ ਵਾ। ਜੇ ਪੰਜਾਹ ਸੱਠ ਹਜ਼ਾਰ ਹੁੰਦਾ ਤਾਂ ਫਿਰ ਤੂੰ ਭਾਵੇਂ ਅੱਜ ਲੈ ਦਿੰਦੀ। ਮੈਂ ਤੈਨੂੰ ਕਿਸੇ ਗੱਲ ਨੂੰ ਮਨਾ ਕੀਤਾ ਅੱਜ ਤੱਕ?
ਉਹ ਤਾਂ ਮੰਮੀ ਮੈਨੂੰ ਪਤਾ ਤੂੰ ਕਰਦੀ ਨਹੀਂ।
ਫਿਰ ਔਖਾ ਨਾ, ਐ ਕਰ ਫਿਰ ਤੂੰ ਮੇਰੀਆਂ ਟੂਮਾਂ ਲੈ ਜਾ ਫਿਰ ਤੂੰ।
ਮੰਮੀ, ਤੂੰ ਵੀ ਉਹੀ ਜਵਾਕਾਂ ਵਾਲੀ ਗੱਲ ਕਰਦੀ ਆ। ਉਹਦੇ ਨਾਲ ਕਿੱਥੋਂ ਸਰਨਾ? ਉਹ ਕਿੰਨੇ ਕੁ ਦੀਆਂ ਹੋਣਗੀਆਂ? ਦੋ ਦੀਆਂ ਹੋਣਗੀਆਂ, ਤਿੰਨ ਦੀਆਂ ਹੋਣਗੀਆਂ। ਸਾਨੂੰ ਤਾਂ ਅੱਠ ਲੱਖ ਰੁਪਏ ਦੀ ਲੋੜ ਆ ਨਾ।
ਐ ਕਰਦੀ ਆ, ਫਿਰ ਤੇਰੇ ਵੀਰੇ ਨਾਲ ਗੱਲ ਕਰਕੇ ਦੇਖਦੀ ਆ ਫਿਰ ਮੈਂ।
ਚੱਲ ਠੀਕ ਆ, ਤੁਸੀਂ ਫਿਰ ਕਰ ਲਿਓ।
ਹਾਂ, ਕੋਈ ਨਾ, ਮੈਂ ਗੱਲ ਕਰਕੇ ਦੇਖਦੀ ਆ। ਚੱਲ ਅੰਦਰ ਬੈਠਨੇ ਆ ਪੁੱਤ, ਗਰਮੀ ਆ, ਜਾ ਕੋਈ ਨਾ ਦੇਖ ਲੈਂਦੇ ਆਪਾਂ।
ਚੱਲ ਠੀਕ, ਚੱਲ ਠੀਕ ਆ। ਬਾਹਲੀ ਟੈਨਸ਼ਨ ਹੋਈ ਪਈ ਆ।
ਉਹ ਚੱਲ ਕੋਈ ਨਾ, ਟੈਨਸ਼ਨ ਨਾ ਕਰ ਤੂੰ, ਮੈਂ ਤੇਰੇ ਵੀਰੇ ਨਾਲ ਗੱਲ ਕਰ ਲੂੰ। ਪਰ ਵਿਚਾਰੇ ਦਾ ਕੰਮ ਉਹਦਾ ਵੀ ਘੱਟ ਹੀ ਚੱਲਦਾ ਵਾ। ਚੱਲ ਜੇ ਆਪਣਾ ਜਵਾਈ ਬਾਹਰ ਚਲਿਆ ਜਾਊਗਾ ਤਾਂ ਇਹਦਾ ਵੀ ਸਾਰ ਦੂਗਾ, ਚੱਲ ਤੇਰੇ ਵੀਰੇ ਦਾ ਵੀ ਕੁਛ ਬਣ ਜਾਊਗਾ।
ਹਾਂ ਹਾਂ ਮੰਮੀ, ਇਹ ਜਦੋਂ ਇਹ ਚਲੇ ਗਏ ਆਪਾਂ ਵੀਰੇ ਹੁਣਾਂ ਨੂੰ ਵੀ ਬੁਲਾ ਲੈਣਾ ਵਾ, ਨਾਲੇ ਤੈਨੂੰ ਵੀ ਫੋਰਨ ਦਾ ਆਪਾਂ ਗੇੜਾ ਕਢਾ ਦੇਣਾ ਵਾ।
ਅੱਛਾ ਫਿਰ ਚੱਲ ਵਧੀਆ ਫਿਰ ਤਾਂ।
ਹਾਂ, ਬਸ ਤੂੰ ਮੈਨੂੰ ਜਿਵੇਂ ਮਰਜ਼ੀ ਕਰਕੇ ਅੱਠ ਲੱਖ ਦਾ ਪ੍ਰਬੰਧ ਕਰ ਦੇ।
ਹਾਂ ਹਾਂ, ਕੋਈ ਨਾ, ਤੇਰੇ ਵੀਰੇ ਨਾਲ ਅੱਜ ਮੈਂ ਗੱਲ ਕਰ ਲੈਂਦੀ ਆ।
ਹਾਂ ਮੰਮੀ, ਤੂੰ ਵੀਰੇ ਨਾਲ ਗੱਲ ਕਰ ਲਈ।
ਉਹ ਕੋਈ ਨਾ, ਮੈਂ ਕਰ ਲੂੰ, ਤੂੰ ਹੁਣ ਚੁੱਪ ਕਰ ਜਾ, ਉਹ ਆਉਂਦੀ ਆ, ਉਹ ਕਹੂਗੀ ਮੇਰੀਆਂ ਪਤਾ ਨੀ ਚੁਗਲੀਆਂ ਕਰਦੀਆਂ ਨੇ। ਚੁੱਪ ਕਰ ਜਾ ਹੁਣ ਤੂੰ।
ਚੱਲ ਆਪਾਂ ਕਿਹੜਾ ਚੁਗਲੀਆਂ, ਆਪਾਂ ਤਾਂ ਆਪਸ 'ਚ ਗੱਲਾਂ ਕਰਦੇ ਹਾਂ ਮੰਮੀ।
ਨਹੀਂ ਨਹੀਂ ਪੁੱਤ, ਉਹਦਾ ਕੀ ਪਤਾ ਕੀ ਸੋਚੂਗੀ ਉਹ, ਤੂੰ ਚੁੱਪ ਕਰ ਜਾ ਹੁਣ।
ਆਹੋ ਠੀਕ ਹੈ। ਹਾਂ ਮੰਮੀ, ਚਾਹ ਲੈ।
ਲੈ ਲੈ ਪੁੱਤ ਚਾਹ।
ਮੰਮੀ, ਤੂੰ ਚਾਹ ਤਾਂ ਪੀ ਲਈ, ਹੁਣ ਵੀਰੇ ਨੂੰ ਫੋਨ ਲਾ ਕੇ ਦੇਖ।
ਹਾਂ ਹਾਂ, ਕੋਈ ਨਾ, ਮੈਂ ਲਾ ਦਿੰਦੀ ਹਾਂ ਫੋਨ। ਹੈਲੋ ਪੁੱਤ, ਉਹ ਨਾ ਕਮਲ ਆਈ ਸੀ। ਹਾਂ, ਉਹਨੂੰ ਨਾ ਅੱਠ ਲੱਖ ਰੁਪਈਆ ਚਾਹੀਦਾ ਤੇ ਤੂੰ ਇੰਤਜ਼ਾਮ ਕਰਦੇ ਹੁਣ। ਚੱਲ ਠੀਕ ਆ ਫਿਰ, ਕਹਿ ਦਿੰਦੀ ਆ ਮੈਂ।
ਕੀ ਕਹਿੰਦੀ ਹੈ?
ਕੁਛ ਨਹੀਂ ਪੁੱਤ, ਉਹ ਕਹਿੰਦਾ ਮੇਰੇ ਤੋਂ ਨਹੀਂ ਸਰਨਾ ਇੰਨੇ ਪੈਸਿਆਂ ਦਾ ਤੇ ਮੇਰੇ ਕੋਲ ਤਾਂ ਹੈ ਨਹੀਂ ਬਾਹਲੇ, ਵੀ ਉਹਨੂੰ ਕਹਿ ਕਿਸੇ ਹੋਰ ਤੋਂ ਪਤਾ ਕਰ ਲਾ।
ਲੈ ਵੀਰੇ ਨੇ ਤਾਂ ਮੰਮੀ ਸਿੱਧਾ ਸਿੱਧਾ ਜਵਾਬ ਦੇਤਾ। ਇਹਦਾ ਮੈਨੂੰ ਪਤਾ ਵਾ ਵੀਰੇ ਦਾ ਇਸ਼ਾਰਾ ਕਿੱਧਰ ਨੂੰ ਆ। ਉਹਨੂੰ ਜਦ ਚੰਗਾ ਭਲਾ ਪਤਾ ਵੀ ਮੈਂ ਸਹੁਰਿਆਂ ਨਾਲ ਵਰਤਦੀ ਨਹੀਂ ਹੈਗੀ, ਮੈਂ ਉਹਨਾਂ ਤੋਂ ਅਲੱਗ ਰਹਿੰਦੀ ਹਾਂ, ਮੈਂ ਉਹਨਾਂ ਤੋਂ ਕਿਹੜੇ ਮੂੰਹ ਨਾਲ ਪੈਸੇ ਮੰਗ ਲਵਾਂ?
ਉਹ ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਕੋਈ ਨਾ ਹੋ ਜਾਊਗਾ ਇੰਤਜ਼ਾਮ।
ਮੰਮੀ ਕਿੱਦਾਂ ਹੋਊਗਾ? ਮੰਮੀ ਇੱਕ ਗੱਲ ਆ, ਆਪਣੇ ਜਿਹੜੇ ਨਾਲ ਦਾ ਪਲਾਟ ਆ, ਤੂੰ ਮੈਨੂੰ ਉਹਦੇ ਪੇਪਰ ਦੇ ਦੇ, ਆਪਾਂ ਉਹਨੂੰ ਗਹਿਣੇ ਰੱਖ ਕੇ ਨਾਲੇ ਮੇਰਾ ਸਰ ਜੂ, ਫਿਰ ਆਪਾਂ ਛੇਤੀ ਛੁਡਵਾ ਲਾਂਗੇ, ਮੈਂ ਤੁਹਾਨੂੰ ਪੈਸੇ ਭੇਜ ਦੂੰ।
ਹਾਂ ਹਾਂ ਚੱਲ ਠੀਕ ਆ, ਉਹ ਮੇਰੇ ਨਾਂ ਤੇ ਹੀ ਆ, ਕੋਈ ਨਾ ਉਹ ਲੈ ਜਾ, ਉਹ ਤੂੰ ਕਾਗਜ਼ ਲੈ ਲੈ।
ਹਾਂ ਮੈਨੂੰ ਉਹ ਦੇ ਦਿਓ ਤੁਸੀਂ।
ਹਾਂ ਚੱਲ ਮੈਂ ਲਿਆਉਂਦੀ ਆ।
ਚੱਲ ਦੇ ਮੈਨੂੰ।
ਹੁਣ ਅੱਠ ਲੱਖ ਮੰਗਦੀ ਆ। ਲੈ ਮੰਮੀ ਪੇਪਰ ਦੇਣ ਨੂੰ ਵੀ ਤਿਆਰ ਹੋ ਗਈ ਪਲਾਟ ਦੇ। ਅੱਠ ਲੱਖ ਦੀ ਖਾਤਰ ਹੁਣ ਇੰਨਾ ਮਹਿੰਗਾ ਪਲਾਟ ਵੇਚੂਗੀ ਮੰਮੀ? ਹਾਏ, ਮੰਮੀ ਦਾ ਵੀ ਸਰਿਆ ਹੀ ਪਿਆ ਬਸ, ਕੁੜੀ ਨੂੰ ਹੀ ਦੇਈ ਜਾਂਦੀ ਆ ਆਪਦੀ ਨੂੰ।
ਲਿਆ ਲਿਆਉਣੀ ਆ ਲਿਆਉਣੀ ਆ।
ਚੱਲ ਬੇਬੇ ਛੇਤੀ ਛੇਤੀ।
ਆ ਲੈ ਪੁੱਤ ਕਾਗਜ਼। ਚੱਲ ਜਦੋਂ ਤੂੰ ਬਾਹਰ ਚਲੇ ਗਏ ਬਸ ਫਿਰ ਆਪਣੇ ਬਾਣੀ ਜਾਊਗਾ। ਹਾਂ
ਹਾਂ ਹਾਂ ਮੈਂ ਤੁਹਾਨੂੰ ਛੁਡਵਾ ਕੇ ਦੇ ਦੇਣਾ, ਆਪਾਂ ਨੂੰ ਹੁਣ ਲੋੜ, ਆਪਾਂ ਵਰਤ ਲੈਣੇ ਆ, ਫਿਰ ਆਪਾਂ ਤੈਨੂੰ ਛੇਤੀ ਕਮਾ ਕੇ ਤੁਹਾਨੂੰ ਮੋੜ ਦਾਂਗੇ।
ਬਸ ਫਿਰ ਠੀਕ ਹੈ। ਚੱਲ ਠੀਕ ਆ ਠੀਕ ਆ।
ਚੱਲ ਠੀਕ ਆ, ਜਦੋਂ ਹੋਇਆ ਕੰਮ ਫਿਰ ਮੈਂ ਤੈਨੂੰ ਦੱਸੂ, ਫਿਰ ਮੈਂ ਤੈਨੂੰ ਵੀ ਬਾਹਰ ਬੁਲਾ ਲੈਣਾ।
ਅੱਛਾ ਹਾਂ ਚੱਲ ਕੋਈ ਨਾ ਕੋਈ ਨਾ।
ਹਾਂ ਹਾਂ ਵੀਰੇ ਨੂੰ ਨਹੀਂ ਮੈਂ ਬੁਲਾਉਣਾ ਹੁਣ, ਤੈਨੂੰ ਬੁਲਾਉਂਗੀ ਮੈਂ।
ਚੱਲ ਕੋਈ ਨਾ।
ਮੰਮੀ ਆਹ ਤੁਸੀਂ ਕੀ ਕੀਤਾ? ਪਲਾਟ ਦੇ ਕਾਗਜ਼ ਚੱਕ ਕੇ ਤੁਸੀਂ ਕਮਲ ਨੂੰ ਦੇ ਤੇ?
ਨਾ ਤੂੰ ਕੀ ਲੈਣਾ?
ਨਾ ਮੈਂ ਇਸ ਘਰ ਦੀ ਕੁਛ ਲੱਗਦੀ ਨੀ ਗੀ।
ਉਹ ਤਾਂ ਪਲਾਟ ਮੇਰੇ ਨਾਂ ਤੇ ਆ, ਤੁਸੀਂ ਕੀ ਲੈਣਾ ਉਹ ਤਾਂ ਪਲਾਟ ਤੋਂ? ਉਹ ਤਾਂ ਮੇਰਾ ਪਲਾਟ ਆ,
ਲੈ ਦੱਸ ਮੰਮੀ, ਤੁਹਾਡਾ ਦਿਮਾਗ ਖਰਾਬ ਆ? ਐਡਾ ਮਹਿੰਗਾ ਪਲਾਟ ਆ ਉਹ, ਸੜਕ ਤੇ ਪਿਆ, ਰੋਡ ਤੇ।
ਮੇਰਾ ਪਲਾਟ ਆ, ਮੈਂ ਜਿਹੜਾ ਕੁਛ ਮਰਜ਼ੀ ਕਰਾਂ, ਤੁਸੀਂ ਵਿੱਚ ਕੀ ਲੈਣਾ ਮੇਰੇ ਤੋਂ?
ਚੱਲ ਠੀਕ ਆ ਫਿਰ ਮੰਮੀ ਜੀ, ਮੈਨੂੰ ਤਾਂ ਕੀ ਮਤਲਬ ਆ, ਦੇਈ ਚਲੋ ਫਿਰ ਚੱਕ ਚੱਕ ਕੇ ਉਹਨੂੰ ਸਾਰਾ ਘਰ, ਲਟਾ ਦਿਓ ਉਹਨੂੰ ਸਾਰਾ ਘਰ ਹੀ।
ਆਹੋ ਦੇ ਦੂੰ ਮੈਂ।
ਹਾਂ, ਸਾਨੂੰ ਨਹੀਂ ਲੋੜ ਫਿਰ, ਉਹਨੂੰ ਹੀ ਦੇ ਦਿਓ ਸਾਰਾ ਕੁਛ।
ਤੇ ਹੁਣ ਮੇਰੇ ਨਾਲ ਕਿਵੇਂ ਲੜਨਾ? ਮੇਰੀ ਕੁੜੀ ਨੇ ਤਾਂ ਥੋੜੇ ਦਿਨਾਂ ਨੂੰ ਮੈਨੂੰ ਵੀ ਸੱਦ ਲੈਣਾ ਵਾ। ਹਾਂ ਪੈਸੇ ਹੀ ਆ, ਉਹ ਤਾਂ ਉਹਨੇ ਮੋੜ ਜਾਣੇ ਆ ਮੈਨੂੰ ਪੈਸੇ ਬਸ।
ਹੈਲੋ, ਹਾਂ ਤੈਨੂੰ ਪਤਾ ਲੱਗਿਆ ਕੁਛ? ਨਹੀਂ, ਅ, ਮੰਮੀ ਨੇ ਕਮਲ ਨੂੰ ਜਿਹੜਾ ਆਪਣਾ ਰੋਡ ਵਾਲਾ ਪਲਾਟ ਆ ਇੰਨਾ ਮਹਿੰਗਾ, ਉਹਦੇ ਕਾਗਜ਼ ਦੇ ਤੇ ਚੱਕ ਕੇ। ਹਾਂ ਪੈਸਿਆਂ ਨੂੰ ਕਹਿੰਦੀ ਸੀ। ਅੱਛਾ ਹਾਂ, ਮ- ਮੋੜਨੇ ਮੋੜਨੇ ਉਹਨਾਂ ਨੇ ਕਿੱਥੇ ਆ? ਚੱਲ ਹਾਂ, ਲੱਗ ਜੂ ਦੋ ਚੌਂ ਸਾਲਾਂ ਤੱਕ ਪਤਾ ਫਿਰ, ਕੋਈ ਨਾ ਦੇਖ ਲਾਂਗੇ ਫਿਰ ਕਿੰਨਾ ਕੁ ਕਰਦੀ ਆ, ਮੋੜਦੀ ਮੋੜਦੀ ਆ। ਚੱਲ ਠੀਕ ਆ, ਕੋਈ ਨਹੀਂ, ਹਾਂ ਚੰਗਾ।
ਕਰਦੀ ਆ ਕਮਲ ਨੂੰ ਫੇਰ ਫੋਨ ਲਾ ਕੇ ਦੇ ਦੀ ਆ। ਇਹ ਛੇ ਮਹੀਨੇ ਹੋ ਗਏ, ਇਹਦਾ ਫੋਨ ਨਹੀਂ ਲੱਗਦਾ, ਨਾ ਚੱਕਦੀ ਆ। ਜੇ ਮਿਲ ਜਾਂਦਾ ਇਹ ਚੱਕਦੀ ਨਹੀਂ। ਨਹੀਂ ਹੁਣ ਤਾਂ ਜਮੇ ਹੀ ਬੰਦ ਆਉਣ ਲੱਗ ਗਿਆ। ਪਤਾ ਨਹੀਂ ਸ਼ਾਇਦ ਫੋਨ ਫਾਨ ਖਰਾਬ ਹੋ ਗਿਆ ਹੋਣਾ ਇਹਦਾ, ਤਾਂਹੀਓ ਨਹੀਂ ਕਰਦੀ ਹੁਣ। ਚੱਲ ਆਪੇ ਆ ਜੂਗੀ, ਗੇੜਾ ਮਾਰ ਜੂ ਕਿਸੇ ਦਿਨ। ਪ੍ਰਾਹੁਣਾ ਵੀ ਹੈ ਨੀ ਗਾ, ਇਕੱਲੀ ਆ ਵਿਚਾਰੀ, ਕਿੱਥੇ ਆ ਹੁੰਦਾ। ਜ਼ਿੰਮੇਵਾਰੀਆਂ ਘਰ ਦੀਆਂ ਵਿਚਾਰੀ ਮੇਰੀ ਕੁੜੀ ਤੇ ਆਈਆਂ ਪਈਆਂ ਹੋਣੀਆਂ ਨੇ।
ਚੱਕ ਲਿਆ ਮਾਤਾ ਤੇਰੀ ਕੁੜੀ ਨੇ ਫੋਨ?
ਨਾ, ਵਿਚਾਰੀ ਇਕੱਲੀ ਆ, ਔਖੀਆਂ ਜ਼ਿੰਮੇਵਾਰੀਆਂ ਸਾਰੀਆਂ ਆ ਗਈਆਂ ਹੋਣੀਆਂ ਵਿਚਾਰੀ ਤੇ।
ਕੱਲੀ ਕੁੱਲੀ ਕੋਈ ਨੀ ਗੀ, ਉਹ ਤਾਂ ਆਪ ਜਹਾਜ਼ ਚੜ ਗਈ ਆ।
ਨਹੀਂ, ਕਿੱਥੇ ਜਾ ਚੜ ਗਈ, ਵਿਚਾਰੀ ਇਕੱਲੀ ਹੋਣੀ ਆ।
ਲੈ ਮੈਂ ਹੁਣ ਸੁਣ ਕੇ ਆਈ ਆ ਗੱਲ ਹਜੇ, ਉਹ ਤਾਂ ਬਾਹਰ ਚਲੀ ਗਈ, ਛੇ ਮਹੀਨੇ ਹੋ ਗਏ ਉਹਨੂੰ, ਤੈਨੂੰ ਤਾਂ ਦੱਸ ਕੇ ਵੀ ਨਹੀਂ ਗਈ।
ਅੱਛਾ।
ਹੋਰ।
ਨਹੀਂ, ਮੈਨੂੰ ਤਾਂ ਉਹਨੇ ਕੁਛ ਵੀ ਨਹੀਂ ਦੱਸੇ ਜਾਣ ਦਾ।
ਲੈ ਉਹ ਤਾਂ ਆਪ ਚਲੀ ਗਈ, ਨਾਲ ਉਹ ਗਈ, ਨਾਲ ਹੀ ਆਪਣਾ ਪਲਾਟ ਡੁੱਬ ਗਿਆ ਹੁਣ ਮਹਿੰਗੇ ਭਾਅ ਦਾ।
ਨਹੀਂ ਨਹੀਂ, ਪਲਾਟ ਤਾਂ ਗਿਰਵੀ ਰੱਖ ਕੇ ਗਈ ਆ।
ਗਿਰਬੀ ਗੁਰਬੀ ਕੋਈ ਨਹੀਂ, ਉਹ ਤਾਂ ਵੇਚ ਗਈ। ਉਹਨੇ ਆਪ ਜਾਣਾ ਸੀ ਤਾਂ ਕਰਕੇ ਵੇਚਤਾ ਉਹਨੇ ਸਾਰਾ, ਨਾਲੇ ਸਸਤੇ ਭਾਹਾਂ 'ਚ ਵੇਚ ਗਈ, ਇੰਨੇ ਮਹਿੰਗੇ ਭਾਅ ਦਾ ਪਲਾਟ ਸੀ ਆਪਣਾ।
ਅੱਛਾ। ਅੱਛਾ, ਨਹੀਂ ਮੈਨੂੰ ਤਾਂ ਦੱਸ ਕੇ ਨਹੀਂ ਗਈ ਉਹ।
ਦੱਸਣਾ ਨੇ ਕੀ ਆ ਹੁਣ ਤੈਨੂੰ, ਉਹ ਤਾਂ ਗਈ ਕੈਨੇਡਾ ਚੜ ਗਈ। ਅਸੀਂ ਤਾਂ ਮਾਤਾ ਤੈਨੂੰ ਬਥੇਰਾ ਸਮਝਾਇਆ ਸੀ, ਤੂੰ ਸਮਝਦੀ ਸੀ ਗੱਲ ਸਾਡੀਆਂ ਗੱਲਾਂ ਉਦੋਂ? ਉਹ ਤਾਂ ਤੂੰ ਕੁੜੀ ਦੀ ਉਂਗਲਾਂ ਤੇ ਚੜੀ ਹੋਈ ਸੀ, ਜਿਹੜੀ ਕਿਹੜੀ ਚੀਜ਼ ਸੀ ਚੱਕ ਕੇ ਉਹਨੂੰ ਦੇਈ ਜਾਂਦੀ ਸੀਗੀ। ਇਹਨਾਂ ਦਾ ਤਾਂ ਆਪ ਤਬਾਦਲਾ ਹੋ ਗਿਆ ਵਾ ਹੁਣ, ਅਸੀਂ ਤਾਂ ਆਪ ਚੱਲੇ ਆ ਹੁਣ। ਤੂੰ ਘਰ ਤਾਂ ਤੇਰੇ ਨਾਲ ਹੀ ਆ।
ਹਾਂ ਹਾਂ, ਘਰ ਤਾਂ ਮੇਰੇ ਨਾਲ ਹੀ ਆ।
ਫਿਰ ਤੂੰ ਰਹਿ ਹੁਣ ਕੱਲੀ ਇੱਥੇ ਆਪਦੇ ਘਰ 'ਚ, ਅਸੀਂ ਤਾਂ ਚੱਲੇ ਆਪ।
ਲੈ ਪੁੱਤ, ਮੈਂ ਇਕੱਲੀ ਕੀ ਕਰੂੰਗੀ, ਤੁਸੀਂ ਵੀ ਇੱਥੇ ਹੀ ਰਹੋ ਮੇਰੇ ਨਾਲ।
ਨਾ ਨਾ ਬੇਬੇ, ਅਸੀਂ ਹੁਣ ਕਿਵੇਂ ਰਹਿ ਪਾਂਗੇ? ਹੁਣ ਤੇਰੀ ਕੁੜੀ ਹੀ ਸਾਂਭੂਗੀ ਤੈਨੂੰ, ਉਹਨੂੰ ਸੱਦ ਹੁਣ ਜਿਹਨੂੰ ਚੀਜ਼ਾਂ ਦਿੰਦੀ ਸੀ ਚੱਕ ਚੱਕ ਕੇ। ਅਸੀਂ ਤਾਂ ਚੱਲੇ ਆ ਹੁਣ।
ਹਾਏ, ਅੱਜ ਕੱਲ੍ਹ ਜਵਾਕ ਕਿਸੇ ਦੇ ਨਹੀਂ ਗੇ, ਇਹ ਤਾਂ ਪੈਸਿਆਂ ਦੇ ਹੀ ਆ। ਮੈਂ ਤਾਂ ਆਪਦਾ ਪਲਾਟ ਵੀ ਗਵਾ ਲਿਆ ਤੇ ਆਪਦਾ ਮੁੰਡਾ ਵੀ ਗਵਾ ਲਿਆ। ਅੱਜ ਕੱਲ੍ਹ ਨਹੀਂ ਕੋਈ ਕਿਸੇ ਦੀ ਸੇਵਾ ਕਰਦਾ।